ਦੋਸਤੋ, ਖ਼ਬਰਾਂ Puadh ਕੀਆਂ ਲੈ ਕੇ ਥਾਰੀ ਗੈਲ ਹਾਜ਼ਰ ਹੈਗੇ ਆਂ। ਸੋ ਅਣਮਿੱਥੇ ਸਮੇਂ ਵਾਸਤੇ ਰੋਕੀਆਂ ਰੇਲਾਂ ਦਾ ਹਾਲ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ। ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਸ਼ੰਭੂ ਰੇਲਵੇ ਸਟੇਸ਼ਨ ਹੈਗਾ, ਉੱਥੇ ਦਾ ਕੈਸਾ ਨਜ਼ਾਰਾ ਹੈਗਾ। ਸੋ ਇਹ 27 ਅਪ੍ਰੈਲ 2024 ਕੀ ਸ਼ਾਮ ਕੀ 5 ਕੁ ਵਜੇ ਕਾ, ਇਹ 4-5 ਵਜੇ ਕੇ ਕਰੀਬ ਕੀ ਇਹ ਵੀਡੀਓ ਹੈਗੀ ਹੈ ਬਣੀ ਵੀ। ਸੋ ਉਸਕੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਜਿਹੜੀਆਂ ਤੰਬੂ ਤਾਣੇ ਵੇ ਹੈਗੇ ਕਿਸਾਨਾਂ ਨੇ, ਕਿਸ ਤਰ੍ਹਾਂ ਤੰਬੂ ਤਾਣੇ ਵੇ ਹੈਗੇ ਆ, ਹਰ ਕਿੰਨੀ ਕੁ ਪੁਲਿਸ ਉੱਥੇ ਲਾਈ ਵੀ ਹੈ ਤੇ ਕਿੰਨੇ ਕੁ ਲੋਕ ਉੱਥੇ ਬੈਠੇ ਹੈਗੇ ਤੇ ਕੈਸਾ ਕੁ ਮਾਹੌਲ ਹੋਵਾ ਹੈ। ਸੋ ਥਮੇ ਦੇਖੇਂਗੇ ਕਿ ਟ੍ਰੇਨ ਕੀਆਂ ਜਿਹੜੀਆਂ ਲਾਈਨ ਹੈਗੀ ਆ, ਸੋ ਪੁਲਿਸ ਵਾਲੇ ਆਪਣੀ ਆਪਣੀ ਡਿਊਟੀ ਦੇ ਰਹੇ ਹੈਗੇ ਆ। ਕਾਫੀ ਮਾਤਰਾ ਕੇ ਅੰਦਰ ਉੱਥੇ ਪੁਲਿਸ ਵੀ ਲਾਈ ਵੀ ਹੈਗੀ ਆ। ਸੋ ਦੂਸਰਾ ਜੇ ਦੇਖੇਂਗੇ ਥਮੇ ਤਾਂ ਉਰੇ ਅਸੀਂ ਇਹ ਬਾਈ ਇੱਕ ਹੈਂਡੀਕੈਪਡ ਬਾਈ ਹੈਗਾ, ਦੇਖੋ, ਲੰਗਰ ਕੇ ਅੰਦਰ ਉੱਥੇ ਸੇਵਾ ਕਰ ਰਿਹਾ। ਸੋ ਕੀ ਇਹ ਗੱਡੀ ਖੜੀ ਹੈ, ਬਾਈ ਨੇ ਝੰਡਾ ਲਾਇਆ ਵਾ ਹੈਗਾ ਉੱਪਰ, ਤੇ ਝੰਡਾ ਵੀ ਤੁਹਾਨੂੰ ਦਿਖਾਵਾਂ ਚੰਗੀ ਤਰੀਕੇ ਨਾਲ, ਝੰਡਾ ਕਿਸ ਤਰੀਕੇ ਨਾਲ ਕਿ ਕਿਹੜੀ ਯੂਨੀਅਨ ਕਾ ਇਹਨਾਂ ਨੇ ਝੰਡਾ ਲਾਇਆ ਵਾ। ਸੋ ਕਿਸਾਨ ਮਜ਼ਦੂਰ ਏਕਤਾ ਕਿਸ ਤਰੀਕੇ ਨਾਲ ਜਿੰਦਾਬਾਦ ਹੋ ਰਹੀ ਹੈਗੀ ਹੈ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਾ ਬਾਈ ਨੇ ਝੰਡਾ ਲਾ ਕੇ ਆਪਣੀ ਗੱਡੀ ਕੇ ਉੱਪਰ। ਸੋ ਇਹ ਹੌਸਲੇ ਬੁਲੰਦ ਵਾਲੇ ਬੰਦੇ ਹੈਗੇ ਤੇ ਉਹ ਬਾਈ ਬੈਠਿਆ ਹੈਗਾ ਉੱਥੇ, ਜਿਹੜਾ ਲੰਗਰ ਕੀ ਸੇਵਾ ਕਰ ਰਿਹਾ, ਹੱਥ ਮਾ ਡੰਡਾ ਫੜਿਆ ਵਾ ਬਾਈ ਕੇ ਪਾਸ। ਸੋ ਉਹ ਰੋਟੀਆਂ ਵਰਤਾਣੇ ਕੀ ਵੀ ਸੇਵਾ ਕਰ ਰਿਹਾ ਹੈਗਾ ਵੈਸੇ। ਤੇ ਬਾਈ ਲੱਗੇ ਵੀ ਹੈਗੇ ਆ ਆਪਣੀਆਂ ਆਪਣੀਆਂ ਸੇਵਾਵਾਂ ਦੇਣ। ਤੇ ਬਾਬਾ ਜੀ ਬੈਠੇ ਹੈਗੇ ਆ ਟ੍ਰੇਨ ਰੇਲਵੇ ਸਟੇਸ਼ਨ ਕੇ ਉੱਪਰ ਲੰਗਰ ਛਕਣੇ ਵਾਸਤੇ, ਜਿੱਥੇ ਕਿ ਬਹੁਤ ਯਾਤਰੀ ਹੀ ਮਿਲਾ ਹੈਗੇ ਆ। ਪਾਣੀ ਕੇ ਕੈਂਪਰ ਰੱਖੇ ਹੋਏ ਹੈਗੇ ਆ। ਉਹਨਾਂ ਅਸੀਂ ਬੀਬੀ ਬੈਠੀ ਹੈਗੀ ਆ ਮੁਲਾਜ਼ਮ, ਤੇ ਇੱਧਰ ਲੰਗਰਾਂ ਦਾ ਪੂਰਾ ਪ੍ਰਬੰਧ ਕਰਿਆ ਵਾ। ਉਧਰਲੇ ਪਾਸੇ ਕਿਸਾਨ ਮਾਰੇਂਗੇ ਨਿਗਾਹ ਥਮੇ, ਆਪਣੇ ਟੈਂਟ ਲਾ ਕੇ, ਟੈਂਟਾਂ ਕੇ ਵਿੱਚ ਮਾ ਕਿਸਾਨ ਬੜੇ ਹੀ ਆਰਾਮ ਤੇ ਆਪਣੇ ਜਿਹੜੇ ਇੱਕ ਸਕੂਨ ਜਿਹੜਾ ਬੜੇ ਰਿਲੈਕਸ ਮਾਈਂਡ ਹੋਵਾਂ ਵੀ ਪਤਾ ਨਹੀਂ ਕਦ ਕਈ ਸਾਲ ਬਾਅਦ ਆਪਾਂ ਇਹ ਰੇਲਾਂ ਖੋਲ੍ਹਣੀਆਂ, ਉਸ ਤਰੀਕੇ ਕੇ ਮਾਹੌਲ ਕੇ ਅੰਦਰ ਉਰੇ ਅਸੀਂ ਜਿਹੜਾ ਮੋਰਚਾ ਲਾਇਆ ਵਾ ਹੈਗਾ। ਇਸ ਮੋਰਚੇ ਬਾਰੇ ਜੇ ਆਪਾਂ ਗੱਲਬਾਤ ਕਰਾਂ, ਦੇਖੋ ਬਾਬਾ ਜੀ ਆਪਣੇ ਕਿੰਨੇ ਰਿਲੈਕਸ ਮੂਡ ਕੇ ਅੰਦਰ। ਸੋ ਉਰੇ ਕਈ ਵਾਰੀ ਆਪਾਂ ਜੇ ਦੇਖਾਂ ਤਾਂ ਯਾਤਰੀ ਵੀ ਬਹੁਤ ਪਰੇਸ਼ਾਨ ਹੋਵਾਂ, ਪਰ ਜੇ ਕਿਸਾਨ ਪਰੇਸ਼ਾਨ ਹੈਗਾ ਤਾਂ ਹੀ ਉਸਨੇ ਰੇਲਾਂ ਰੋਕੀਆਂ। ਸੋ ਆਮ ਬੰਦਾ ਜੇ ਕਹੇ ਆਪਾਂ ਰੇਲ ਰੋਕ ਦੇਗਾ ਤਾਂ ਰੇਲਾਂ ਰੋਕਣੀਆਂ ਬਹੁਤ ਔਖਾ ਕੰਮ ਹੈਗਾ। ਸੋ ਜੇ ਕੋਈ ਗੱਲਬਾਤ ਹੈਗੀ ਹੈ ਤਾਂ ਹੀ ਰੇਲਾਂ ਰੋਕੀਆਂ ਜਹਾਂ। ਸੋ ਇਹ ਹਰਿਆਣੇ ਕੇ ਤੇ ਪੰਜਾਬ ਕੇ ਕਿਸਾਨ ਕੁਛ ਆਪਸੀ ਗੱਲਬਾਤ ਕਰ ਰਹੇ ਹੈ। ਤੇ ਉਧਰ ਦੇਖੋ ਥਮੇ, ਦੂਸਰੀ ਸਾਈਡ ਵੀ ਜੇ ਨਿਗਾਹ ਮਾਰੇਂਗੇ ਤਾਂ ਉਸ ਪਾਸੇ ਵੀ ਕੁਛ ਕੁ ਜਿਹੜੇ ਮੁਲਾਜ਼ਮ ਹੈਗੇ ਆ ਲੱਗੇ ਹੋਏ ਆ, ਝੰਡੇ ਟਰੈਕਾਂ ਕੇ ਵਿਚਕਾਰ ਝੰਡੇ ਲਾਏ ਹੋਏ ਹੈਗੇ ਆ। ਸੋ ਜਿਹੜੀਆਂ ਯੂਨੀਅਨਾਂ ਹੈਗੀਆਂ, ਕਿਸਾਨੀ ਯੂਨੀਅਨਾਂ ਹੈਗੀਆਂ, ਉਹਨਾਂ ਕੇ ਜਿਹੜੇ ਝੰਡੇ ਹੈਗੇ ਆ ਉਹ ਟਰੈਕ ਜਿਹੜੇ ਰੇਲਵੇ ਹੈਗੇ ਆ ਉਹਨਾਂ ਕੇ ਸੈਂਟਰ ਮਾ ਗੱਡੇ ਹੋਏ ਆ। ਇਹ ਸ਼ਾਮ ਕਾ ਮਾਹੌਲ ਹੈ ਔਰ ਅਸੀਂ 12-1 ਵਜੇ ਇਸ ਟਰੈਕ ਕੇ ਉੱਪਰ ਲੋਕ ਹੀ ਲੋਕ ਜਿਹੜੇ ਬੈਠੇ ਹੋਵਾਂ ਤੇ ਉਹ ਆਪੋ ਆਪਣਾ ਜਿਹੜਾ ਕਾਰਵਾਈ ਹੈਗੀ ਆ ਉਹ ਪਾਵਾਂ ਹੈ।
ਸੋ ਦਿਨ ਮਾ ਤਾਂ ਉਰੇ ਐਸੀ ਸਟੇਜ ਲੱਗੀ ਵੀ ਹੋਵਾ ਹੈਗੀ ਆ, ਪ੍ਰੋਪਰ ਸਟੇਜ ਲਗਾ, ਬੁਲਾਰੇ ਆਵਾਂ ਤੇ ਸੁਣਨੇ ਵਾਲੇ, ਸੁਣਾਣੇ ਵਾਲੇ, ਸਪੀਚਾਂ ਕਰਨੇ ਵਾਲੇ। ਸੋ ਉਰੇ ਮਾਰੋ ਨਿਗਾਹ ਇੱਕ ਕਿ ਇਹ ਹੋਵਾ ਹੈਗਾ ਕਿਸਾਨਾਂ ਕਾ ਦਮ ਖਮ ਕਿਆ ਹੈਗਾ। ਹਮੇਂ ਪਿੰਡ ਮਾ ਕਿਸੇ ਨੂੰ ਆਣੇ ਤੇ ਇੱਕ ਬੰਦੇ ਨੂੰ ਨਹੀਂ ਰੋਕ ਸਕਦੇ। ਸੋ ਕਿਸਾਨਾਂ ਕੇ ਅੰਦਰ ਇੱਕ ਇੰਨਾ ਦਮ ਹੈਗਾ, ਕਿਸਾਨ ਇੱਕ ਜਿਹੜੀ ਰੀੜ੍ਹ ਕੀ ਹੱਡੀ ਹੈਗੀ ਹੈ ਦੇਸ਼ ਕੀ। ਸੋ ਉਹਨਾਂ ਨੇ ਦੇਸ਼ ਕੀ ਰੀੜ੍ਹ ਕੀ ਹੱਡੀ ਨੇ ਦੱਸਿਆ ਹੈਗਾ, ਜਿਹੜੀ ਹਕੂਮਤ ਹੈਗੀ ਹੈ ਭਾਰਤ ਕੇ ਅੰਦਰ ਇਸ ਟਾਈਮ ਰਾਜ ਕਰ ਰਹੀ ਹੈ BJP ਸਰਕਾਰ, ਸੋ ਕੇਂਦਰ ਕੇ ਅੰਦਰ ਮੋਦੀ ਸਰਕਾਰ ਨੂੰ ਦੱਸਿਆ ਕਿ ਕਿਸਾਨ ਕਿਆ ਚੀਜ਼ ਹੈਗੇ ਆ। ਸੋ ਕਿਸਾਨਾਂ ਨੇ ਕਿਸ ਤਰੀਕੇ, ਇਹ ਬੜੇ ਆਰਾਮ ਤੇ ਸੋਏ ਵੀ ਹੈਗੇ, ਐਨ ਸਕੂਨ ਵਾਲੀ ਨੀਂਦ ਸੋ ਰਹੇ ਹੈਗੇ ਆ ਕਿ ਰੇਲਾਂ ਰੋਕੀ ਵੀਆਂ। ਤੇ ਜਦ ਤੱਕ MSP ਨਹੀਂ ਮਿਲਦੀ ਹੈਗੀ ਹੈ, ਜਦ ਤੱਕ ਮੰਗਾਂ ਨਹੀਂ ਮੰਨੀ ਜਾਂਦੀਆਂ, ਜਦ ਤੱਕ ਜਿਹੜੇ ਬੇਕਸੂਰ ਲੋਕ ਹੈਗੇ ਆ ਕਿਸਾਨਾਂ ਕੇ ਚੱਕੇ ਵੇ ਹੈਗੇ ਆ, ਜਿਹੜੇ ਕਿਸਾਨ ਆਗੂ ਹੈਗੇ ਆ, ਸੋ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ। ਸੋ ਇਹ ਮੇਨ ਮੰਗਾਂ ਹੈਗੀਆਂ। ਸੋ MSP ਦੇ ਬਾਅਦ ਜਿਹੜਾ ਸਰਕਾਰ ਨੇ ਅੱਤਿਆਚਾਰ ਕਰਿਆ ਹੈਗਾ, ਉਸਕੇ ਵਿਰੋਧ ਕੇ ਵਿੱਚ ਮਾ ਇਹ ਜਿਹੜਾ ਇੱਕ ਕਿਸਾਨਾਂ ਨੇ ਰੇਲ ਰੋਕਣੇ ਦਾ ਜਿਹੜਾ ਫੈਸਲਾ ਲਿਆ ਹੋਇਆ ਹੈਗਾ, ਫੈਸਲਾ ਸਹੀ ਹੈ, ਗਲਤ ਹੈ, ਇੱਕ ਇੱਕ ਐਸੇ ਹੋਰ ਪੱਖ ਹੈਗੇ ਆ, ਉਹ ਵੱਖੋ ਵੱਖਰੀਆਂ ਗੱਲਾਂ ਹੈ। ਪਰ ਇਹ ਜਿਹੜੀਆਂ ਰੇਲਾਂ ਰੋਕਣੀਆਂ ਹੈਗੀਆਂ, ਇਹ ਵੀ ਕੋਈ ਖਾਲਾ ਜੀ ਕਾ ਵਾੜਾ ਨਹੀਂ ਹੈਗਾ। ਸੋ ਉਰੇ ਵੀ ਹਮੇਂ ਦੇਖेंगे, ਇੱਧਰਲੇ ਪਾਸੇ ਵੀ ਇੱਕ ਕਿਸਾਨਾਂ ਨੇ ਆਪਣੇ ਪੱਖੇ ਲਾਏ ਹੋਏ ਹੈਗੇ ਆ, ਯੂਨੀਅਨ ਕੇ ਝੰਡੇ ਲੱਗੇ ਹੋਏ ਆ ਤੇ ਅੰਦਰਲੇ ਪਾਸੇ ਗੱਦੇ ਲਾ ਕੇ ਬੈਠੇ ਹੈਗੇ ਆ ਕਿਸਾਨ ਆਪੋ ਆਪਣੀਆਂ ਜਿਹੜਾ, ਤੇ ਇੱਧਰਲੇ ਪਾਸੇ ਵੀ ਮੁਲਾਜ਼ਮ। ਸੋ ਇਹ ਹੈਗਾ ਸ਼ੰਭੂ ਕਾ ਰੇਲਵੇ ਸਟੇਸ਼ਨ। ਸੋ ਇਹ ਰੇਲਵੇ ਸਟੇਸ਼ਨ ਕਾ ਇੱਕ ਸੰਘਰਸ਼ ਹੈਗਾ ਤੇ ਇੱਕ ਹੈਗਾ ਸ਼ੰਭੂ ਬਾਰਡਰ ਕਾ ਰੋਡ ਵਾਲਾ। ਸੋ ਦੋਸਤੋ, ਜਿਹੜਾ ਰੋਡ ਹੈਗਾ ਉਹ ਵੀ ਜਾਮ ਕਰਿਆ ਹੋਇਆ ਹੈ। ਸੋ ਰੋਡ ਜਿਹੜਾ ਸਰਕਾਰ ਨੇ ਜਾਮ ਕਰਿਆ ਹੋਇਆ ਹੈਗਾ ਤੇ ਜਿਹੜਾ ਆਪਣਾ ਸ਼ੇਰ ਸ਼ਾਹ ਸੂਰੀ ਮਾਰਗ ਹੈਗਾ, GT road ਹੈਗਾ, ਸੋ ਆਪਣਾ ਅੰਬਾਲੇ ਵਾਲਾ, ਅੰਬਾਲੇ ਤੇ ਲੁਧਿਆਣੇ ਵਾਲਾ ਰੋਡ ਹੈਗਾ ਜਿਹੜਾ ਦਿੱਲੀ ਤੇ ਆ ਰਿਹਾ ਹੈਗਾ। ਸੋ ਉੱਥੇ ਜਿਹੜੇ ਮੋਰਚੇ ਲੱਗੇ ਹੋਏ ਹੈਗੇ ਕਿਸਾਨਾਂ ਕੇ, ਉੱਥੇ ਰੋਡ ਸਰਕਾਰ ਨੇ, ਹਰਿਆਣਾ ਸਰਕਾਰ ਨੇ ਜਾਮ ਕਰਿਆ ਵਾ। ਪਰ ਜਿਹੜੇ ਸ਼ੰਭੂ ਰੇਲਵੇ ਪਰ ਲਾਈਨਾਂ ਰੋਕੀ ਵੀਆਂ ਹੈਗੀਆਂ, ਉਹ ਕਿਸਾਨਾਂ ਨੇ ਕਰੀਆਂ ਹੈਗੀਆਂ। ਸੋ ਇੱਕ ਪਾਸੇ ਕਿਸਾਨ ਆਪਣਾ ਜਿਹੜਾ ਹੈਗਾ ਰੋਸ ਕਰ ਰਹੇ ਹੈਗੇ ਆ ਤੇ ਜਿਹੜੇ ਕਿਸਾਨਾਂ ਕੇ ਲੀਡਰ ਹੈਗੇ ਆ, ਸਰਕਾਰ ਨੇ ਚੱਕੇ ਵੀ ਹੈਗੇ ਆ, ਬੇਗੁਨਾਹ ਲੀਡਰ ਹੈਗੇ ਆ। ਸੋ ਉਹਨਾਂ ਕੇ ਵਾਸਤੇ ਔਰ ਅਸੀਂ ਉਹਨਾਂ ਨੂੰ ਛੁਡਾਣੇ ਵਾਸਤੇ ਆਪਣੀਆਂ ਕੁਛ ਮੰਗਾਂ ਹੈਗੀਆਂ ਕਿਸਾਨਾਂ ਕੀਆਂ, ਉਸ ਵਾਸਤੇ ਅਣਮਿੱਥੇ ਸਮੇਂ ਵਾਸਤੇ ਇਹ ਸ਼ੰਭੂ ਰੇਲਵੇ ਸਟੇਸ਼ਨ ਕੇ ਉੱਪਰ ਜਿਹੜੀਆਂ ਇੱਕ ਆਪਣਾ, ਸੋ ਜਦ ਤੱਕ ਕਿਸਾਨਾਂ ਕੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹੋ ਜਿਹੜਾ ਸੰਘਰਸ਼ ਹੈਗਾ ਇਸੀ ਤਰੀਕੇ ਨਾਲ ਜਾਰੀ ਰਹੇਗਾ। ਹਾਲਾਂਕਿ ਇਸਕੇ ਅੰਦਰ ਲੋਕਾਂ ਨੂੰ ਵੀ ਬਹੁਤ ਸਾਰੀ ਪਰੇਸ਼ਾਨੀ ਹੋਵਾ, ਪਰ ਕਿਸਾਨਾਂ ਕੀ ਵੀ ਹਿੰਮਤ ਕੀ ਆਪਾਂ ਤਾਂ ਦਾਦ ਦੇ ਹੈਂ ਕਿ ਇੱਕ ਲੋਕਤੰਤਰ ਦੇਸ਼ ਕੇ ਅੰਦਰ ਇਸ ਤਰੀਕੇ ਨਾਲ ਸੰਘਰਸ਼ ਕਰਨੇ ਕਾ ਹੱਕ ਹੈਗਾ ਲੋਕਾਂ ਨੂੰ, ਤੇ ਉਹ ਆਪਣਾ ਕਿਸਾਨ ਡਟੇ ਹੋਏ।